ਛੋਟੇ ਮਸੂਮ ਬੱਚਿਆਂ ਦੇ ਹੱਥ ਚੱਕ ਕੇ ਪੁਲਿਸ ਨੇ ਉਹਨਾਂ ਨੇ ਮੇਰਾ ਗਲਾ ਘੋਟਿਆ ਫਿਰ بابا ਕਿਉਂ ਘੋਟਿਆ ਤੁਸੀਂ ਕੀ ਕੰਮ ਕਰਦੇ ਹੋ ਦੱਸੋ ਇਹਨਾਂ ਨੂੰ ਉਹਨਾਂ ਨੂੰ ਕਿਹਾ ਮੇਰੇ ਪਾਪਾ ਤੁਹਾਡੇ ਪਾਪਾ ਕਾਹਦਾ ਕੰਮ ਕਰਦੇ ਹੋ ਭਾਜੀ ਕੁੜੀ ਨੂੰ ਵੀ ਹੱਥ ਪਾਇਆ ਗਿਆ ਛੋਟੀ ਨੂੰ ਭਾਜੀ ਉਹ ਨਿੱਕੀ ਬੱਚੀ ਬੇਟਾ ਤੇਰਾ ਆ ਬੱਚੀ ਦੀ ਉਮਰ ਕੀ ਹੈ ਭਾਜੀ ਭਾਜੀ 8 7 8 ਸਾਲ ਹੋਏਗੀ ਇਹਦੇ ਗਲੇ ਨੂੰ ਹੱਥ ਪਾਣਾ ਠੀਕ ਹੈ ਬਿਲਕੁਲ ਦੋਸਤੋ ਬੇਟਾ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਦੋਸਤੋ ਦੇਖ ਸਕਦੇ ਹੋ ਦੋਸਤੋ ਬੱਚਿਆਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ ਪੰਜਾਬ ਪੁਲਿਸ ਵਾਲਿਆਂ ਨੂੰ ਇਹਨਾਂ ਤੇ ਵੀ ਤਰਸ ਨਹੀਂ ਆਇਆ ਕਿ ਨਿੱਕੇ ਦੂਸਰੀ ਲੜਕੀ ਉਹਨਾਂ ਨਾਲ ਵੀ ਹੱਥਾ ਪਾਈ ਕੀਤੀ ਗਈ ਹੈ ਸੋ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਤੁਸੀਂ ਵਾਰ ਤੋਂ ਵਾਰ ਸ਼ੇਅਰ ਕਰ ਦਿਓ ਤਾਂ ਕਿ ਪੰਜਾਬ ਪੁਲਿਸ ਦੀ ਜੋ ਕਰਤੂਤ ਹੈ ਲੋਕਾਂ ਤੱਕ ਪਹੁੰਚ ਸਕੇ ਵਾਰ ਤੋਂ ਵਾਰ ਵੀਡੀਓ ਨੂੰ ਵਾਇਰਲ ਕਰ ਦਿਓ ਕਿਸੇ ਨਾਲ ਦੀ ਜਾਂਦੇ ਆਂਦੇ ਕੁਝ ਕਹਿਣਾ ਚਾਹੋਗੇ ਦੇਖੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ ਤੁਸੀਂ ਨਾਮ ਤਾਂ ਲੈਨੇ ਹੋ ਸ਼ਹੀਦ ਆਜ਼ਮ ਭਗਤ ਸਿੰਘ ਦਾ ਇਹ ਕੰਮ ਜਰਨਲ ਡਾਇਰ ਵਰਗੇ ਹੋ ਰਿਹਾ ਪੰਜਾਬ ਦੇ ਅੰਦਰ ਤੁਹਾਡਾ ਬਹੁਤ ਹਾਲਾਤ ਮਾੜੇ ਹੋਣੇ ਆ ਬੋਲਦਾ ਇਹ ਹੋਈ ਇਹ ਵੀਡੀਓ ਬਣਾਓ ਪਹਿਲਾਂ ਵੀਡੀਓ ਬਣਾਓ ਯਾਰ ਸਾਰੇ ਤੇਂਜੇ ਦੀ ਵੀਡੀਓ ਬਣਾ

Ne diyeceğiz? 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 ਪਿਆਰ ਨਾ ਬਣੇ ਖੁਸ਼ ਹੋਣੇ ਤੇ ਪਿਆਰ ਨਾ ਬਣੇ ਖੁਸ਼ ਹੋਣਾ ਇਹ ਇਹਦੇ ਲੱਤਾਂ ਤੋਂ ਪਾਰ ਅਸੀਂ ਬਾਹਰ ਦੇ ਲੱਤਾਂ ਇਹਦੇ ਲੱਤਾਂ ਤੋਂ ਪਾਰ ਅਸੀਂ ਬਾਹਰ ਦੇ ਲੱਤਾਂ ਕੋਈ ਵੀਡੀਓ ਕੀ ਵੀਡੀਓ ਬਣਾ ਓਏ ਜਿਹੜੀ ਆ ਗਈ ਇੱਥੇ ਕਾਰ ਦੇ ਜ ਮੈਂ ਕੁਝ ਨਹੀਂ ਕਰਦਾ ਚੱਲ ਕੇ ਦੇ ਬੇਨਾਂ ਦੇ ਸਾਥ ਮੈਂ ਚੱਲ ਆਉਂਦਾ ਮੇਰਾ ਘਰ ਨਾ ਤਾਂ ਸੇ ਪ੍ਰਾਈਸ ਟੋਪਸਿੰਗ ਇਹ ਗੜਾ ਕੁਦਿਆ ਮੇਰਾ ਓਏ ਬੇਨਾਂ ਨੂੰ ਚਬਰੂ ਸੀ ਦੇਖਾ ਆਉਂਦੇ ਹੀ ਦੇਖਦੇ ਹਾਂ ਪਿਆਰ ਵੀਡੀਓ ਨਾ ਚਲੋ ਰਸੀ ਕੋਈ ਨਹੀਂ ਮਾੜੀ ਆ ਬੱਸ ਫਨਸੀ ਗਈ ਤੇ ਉਹ ਨਾਲ ਅੱਛਾ ਕਿਹੜਾ ਵਰਤਣਾ ਹਾਂ ਬਹੁਤ ਮਾਜੀਆਂ ਜਿਹੜੀ ਆ ਗਾਣਾ ਕਰਦਾ ਇਹਨਾਂ ਤੋਂ ਛੋੜਦੀਆਂ ਉਹਦੀਆਂ ਨਾ ਜਾ ਠੀਕਾ ਗਿਆ ਸੋਲਾ ਕਰਾ ਦੋਰੀਆਂ ਸਾਈਡ ਤੋਂ ਹਾਂ ਚਲੋ ਨਾ ਸੈੱਟ ਨਹੀਂ ਹੋ ਰਿਹਾ ਫੇਰੀ ਫੇਰ ਕਰ ਕੁਟ ਕੇ ਖੜੀ ਹੋ ਗਈ ਕਿਹਾ ਕਿ ਨਹੀਂ ਦੋਰਾ ਕਾਇਦਾ ਵੀਡੀਓ ਦੇ ਵਿੱਚ ਹੈ ਵੀਡੀਓ ਦੇ ਵਿੱਚ ਕੈਪਚਰ ਹੋ ਰਿਹਾ ਉਹ ਪੁਲਿਸੀਆ ਕਹਿ ਰਿਹਾ ਉਹਦੀ ਪੱਗ ਲਾਦਤੀ ਪੱਗ ਤੇ ਉਹਦੀ ਲੱਥੀ ਬਾਅਦ ਦੇ ਵਿੱਚ ਆ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਤੇ ਕੈਪਚਰ ਹੋਇਆ ਬੰਦਾ ਥੱਲੇ ਬੇਹੋਸ਼ ਡਿਗਿਆ ਪਿਆ ਯਾਰ ਇੰਨਾ ਕੁੱਟ ਦਿੱਤਾ ਬੰਦਾ ਕਿ ਬੰਦਾ ਅਧਮਰਾ ਹੀ ਹੋ ਗਿਆ ਮਤਲਬ ਗਰੀਬ ਬੰਦੇ ਦਾ ੱੱਕਾ ਸ਼ਰਮ ਕੀਤਾ ਜਾ ਰਿਹਾ ਯਾਰ ਇੰਨੀ ਇੰਤਹਾ ਕਰ ਦਿੱਤੀ ਵੀ ਬੰਦਾ ਮਾਰ ਮਾਰ ਕੇ ਅਧਮਰਾ ਕਰ ਦਿੱਤਾ ਯਾਰ ਉਹ ਬੰਦਾ ਗਰੀਬ ਬੰਦਾ ਕਮਾ ਨਹੀਂ ਜਾਂਦਾ ਕਿ ਦੀਪ ਬਿਲਕੁਲ ਦੋਸਤੋ ਸਾਰੇ ਲੋਕ ਉਹਨਾਂ ਦੇ ਪਾਕਿਸਤਾਨ ਕੜ ਕੇ ਇਕੱਠੇ ਹੋਏ ਨਾ ਕੋਈ ਗਰੀਬ ਬੰਦੇ ਨਾਲ ਤੱਕਾ ਹੋਇਆ ਕਿਹਾ ਜਾ ਰਿਹਾ ਕਿ ਸਬਜ਼ੀ ਵੇਚਣ ਵਾਲਾ ਸੀ ਜਿਹੜਾ ਕਰਕੇ ਮਿਹਨਤ ਕਰਕੇ ਖਾ ਰਿਹਾ ਸੀ ਲੇਕਿਨ ਪੰਜਾਬ ਪੁਲਿਸ ਵੱਲੋਂ ਰਾਮਾ ਮੰਡੀ ਪੁਲਿਸ ਵੱਜੀ ਰਾਮਾ ਮੰਡੀ ਪੁਲਿਸ ਥਾਣਾ ਲੱਗਦਾ ਰਾਮਾ ਮੰਡੀ ਰਾਮਾ ਮੰਡੀ ਹੁਣ ਬੰਦੇ ਨੂੰ ਲੈ ਵੀ ਗਏ ਆ ਠੀਕ ਹੈ ਕਿ ਨਹੀਂ ਸਾਡਾ ਕਹਿਣ ਦਾ ਭਾਅ ਇਹ ਆ ਅੱਜ ਉਹ ਵਿਕਟਮ ਬਣੇ ਆ ਕੱਲ ਨੂੰ ਕੋਈ ਹੋਰ ਵਿਕਟਮ ਬਣ ਸਕਦਾ ਜੇ ਇਹਨੂੰ ਇੱਥੇ ਹੀ ਨਾ ਥੰਮ ਲਾਇਆ ਗਿਆ ਜੇ ਇੱਥੇ ਨਾ ਰੋਕਿਆ ਗਿਆ ਠੀਕ ਹੈ ਇਹ ਕੰਟੀਨਿਊ ਰਹੇਗਾ ਕੰਮ ਠੀਕ ਹੈ ਕਿ ਨਹੀਂ ਸ ਬਿਲਕੁਲ ਜੇ ਅੱਜ ਆਪਾਂ ਖੜੇ ਹੋਵਾਂਗੇ ਤੇ ਕੱਲ ਨੂੰ ਕਿਸੇ ਨਾਲ ਰੁਕੇਗਾ ਕੰਮ ਨਹੀਂ ਤੇ ਇਹ ਕੰਟੀਨਿਊ ਇਦਾਂ ਹੀ ਚੱਲਦਾ ਰਹਿਣਾ ਕੱਲ ਇਹਨਾਂ ਨਾਲ ਹੋ ਸਕਦਾ ਕੱਲ ਮੇਰੇ ਨਾਲ ਹੋ ਸਕਦਾ ਕਿਸੇ ਨਾਲ ਵੀ ਹੋ ਸਕਦਾ ਇਹ ਚੀਜ਼ ਤਾਂ ਠੀਕ ਹੈ ਕਿ ਨਹੀਂ ਇਹ ਤਾਂ ਫਿਰ ਇੱਕ ਹਸਾਬ ਦਾ ਇੱਕ ਕਹਿ ਲਓ ਵੀ ਵਰਦੀ ਵਾਲੇ ਗੁੰਡੇ ਆ ਤੇ ਸ਼ਬਦੀ ਸਬਜ਼ੀ ਦੇ ਵਿੱਚ ਗੁੰਡੇ ਫਿਰਦੇ ਪਏ ਆ ਸਬਜ਼ੀ ਵੇਚ ਰਿਹਾ ਸੀਗਾ ਸ਼ਰਮ ਕੁੱਟਿਆ ਸਾਡਾ ਕੰਮ ਇਹ ਅੱਜ ਦੇ ਨਹੀਂ ਬਹੁਤ ਪੁਰਾਣੇ ਆ ਬੈਠੇ ਇੱਥੇ ਕੋਈ ਇਹ ਨਹੀਂ ਆ ਕਿ ਹਾਂ ਵੀ ਇਹਨਾਂ ਨੂੰ ਕਹਿ ਦੋ ਵੀ ਹਾਂ ਵੀ ਮਹੀਨਾ ਦੋ ਮਹੀਨਾ ਜਾਂ ਤਿੰਨ ਮਹੀਨਾ ਹੋਇਆ ਆ ਨੂੰ ਸਾਲਾਂ ਦੇ ਇੱਥੇ ਵਿਚਾਰੇ ਬੈਠੇ ਆ ਕੰਮ ਕਰਦੇ ਪਏ ਆ ਆਪਦਾ ਯਾਰ ਠੀਕ ਆ ਕਿ ਨਹੀਂ ਮਤਲਬ ਬੰਦਾ ਹੁਣ ਇੱਥੇ ਬਹਿ ਕੇ ਆਪਣਾ ਕੰਮ ਹੀ ਨਹੀਂ ਕਰ ਸਕਦਾ ਇੱਕ ਬੰਨੇ ਦਾ ਕਹਿੰਦੇ ਵੀ ਆਪਾਂ ਰੋਜ਼ਗਾਰ ਦਿੰਨੇ ਪਏ ਆ ਜੀ ਠੀਕ ਆ ਇੱਕ ਹੱਥ ਦੇ ਕੇ ਤੇ ਦੂਜੇ ਹੱਥ ਖੋਣੇ ਵੀ ਪਏ ਪੰਜਾਬ ਪੂਰ ਤਾਂ ਵੈਸੇ ਕਿਸੇ ਨੂੰ ਇਦਾਂ ਕੋਟ ਨਹੀਂ ਸਕਦੀ ਰਾਈਟਸ ਵੀ ਆ ਕਿਉਂਕਿ ਅਗਰ ਕਿਸੇ ਨੇ ਕੋਈ ਜੁਰਮ ਕੀਤਾ ਹੀ ਕੋਈ ਵੀ ਨਹੀਂ ਕੋਟ ਸਕਦਾ ਭਾਜੀ ਪੁਲਿਸ ਕੀ ਇੱਥੇ ਕੋਈ ਬੰਦਾ ਬੰਦੇ ਨੂੰ ਨਹੀਂ ਕੋਟ ਸਕਦਾ ਉਹਨਾਂ ਨੂੰ ਵੀ ਜੇ ਕੋਈ ਹਾਂ ਠੀਕ ਆ ਯਾਰ ਬਹੁਤ ਨੇ ਲ ਕੋਈ ਬੜੀ ਹਤੀ ਕੀਤੀ ਆ ਜਾਂ ਕੁਛ ਕੀਤਾ ਉਹਨੇ ਕੋ ਨਸ਼ਾ ਪੱਤਾ ਕੀਤਾ ਜਾਂ ਹਉ ਹੱਲਾ ਕਰਦਾ ਰਿਮਾਂਡ ਲਿਆ ਜਾ ਸਕਦਾ ਫਿਰ ਵੀ ਉਹ ਰਿਮਾਂਡ ਲਿਆ ਜਾ ਸਕਦਾ ਨਾ ਤੁਸੀਂ ਉਹਨੂੰ ਲੈ ਕੇ ਜਾਓ ਥਾਣੇ ਬਿਠਾਓ ਉੱਥੇ ਗੱਲ ਕਰੋ ਰੋਡ ਦੇ ਉੱਤੇ ਯਾਰ ਇਦਾਂ ਦਾ ਕੋ ਜਾਨਵਰਾਂ ਨੂੰ ਨੂੰ ਕੁੱਟਦਾ ਜਿੱਦਾਂ ਉਹ ਬੰਦੇ ਨੂੰ ਕੁੱਟਦੇ ਪਏ ਆ ਮਰੀਬੰਦਾ ਦੇਖ ਕੇ ਕੁਰ ਛੱਡਿਆ ਉਹਨਾਂ ਨੇ ਹੈ ਗਰੀਬ ਬੰਦਾ ਦੇਖ ਕੇ ਕੁਰ ਛੱਡਿਆ ਉਹਨਾਂ ਨੇ ਉਹੀ ਆ ਨਾ ਫਿਰ ਭਾਜੀ ਗਰੀਬ ਬੰਦੇ ਦਾ ਜੋਰ ਨਹੀਂ ਚੱਲਦਾ ਕਮਨ ਮੈਂ ਨਹੀਂ ਮਰਦਾ ਨਾ ਹਰ ਥਾਂ ਦੇ ਠੀਕ ਆ ਵੀ ਕਿਸੇ ਦਾ ਜੋਰ ਨਹੀਂ ਚੱਲਦਾ ਯਾਰ ਉਹ ਇੱਕ ਡੱਬਾ ਜਾਂ ਨਿੱਕੀ ਜਿਹੀ ਡੱਬੀ ਆ ਮਾਚਸ ਦੀ ਡੱਬੀ ਵਰਗੀ ਕੱਡਾ ਰੋਲਾ ਪੈ ਜਾਊਗਾ ਇੱਥੇ ਜਿਹੜੇ ਏਡੇ ਏਡੇ ਹੋਮ تھیਟਰ ਲਾ ਕੇ ਗੱਡੀਆਂ 'ਚ ਫਿਰਦੇ ਉਹਨਾਂ ਨੂੰ ਨਹੀਂ ਹੱਥ ਪੈਂਦੇ ਕਿਉਂਕਿ ਉਹਨਾਂ ਦੇ ਬੁੜੇ ਜਿਹੜੇ ਆ ਵੀ ਹਾਂ ਵੀ ਪੈਸੇ ਵਾਲੇ ਆ ਉੱਥੋਂ ਭੋਟੇ ਪੈਸੇ ਮਿਲ ਜਾਣੇ ਇਹਨਾਂ ਨੂੰ ਸ਼ਾਮ ਨੂੰ ਸਾਲਿਆਂ ਨੂੰ ਬੋਤਲ ਵੀ ਮਿਲ ਜਾਣੀ ਨਾਲ ਚਿਕਨ ਵੀ ਮਿਲ ਜਾਣਾ ਕਰਨ ਨੂੰ ਉੱਥੋਂ ਇਹ ਆ ਇੱਥੋਂ ਇਹ ਨਹੀਂ ਮਿਲਣਾ ਇੱਥੋਂ ਸਾਲਿਆਂ ਨੂੰ ਪਤਾ ਵੀ ਪਤਾ ਛਾਪਦਾ ਪੱਤਾ ਵੀ ਨਹੀਂ ਮਿਲਦਾ ਇਹਨਾਂ ਨੂੰ ਤਾ ਕਰਕੇ ਗਰੀਬ ਬੰਦੇ ਦੇ ਹੱਥ ਬੰਦੇ ਆ ਇਹ ਬਿਲਕੁਲ ਦੋਸਤੋ ਗਰੀਬ ਬੰਦੇ ਦਾ ੱੱਕਾ ਹੋਇਆ ਕਿਹਾ ਜਾ ਰਿਹਾ ਕਿ ਸਬਜ਼ੀ ਵੇਚਣ ਵਾਲਾ ਸੀ ਜਿਹਦੀ ਕੀ ਵਾਈਫ ਨੂੰ ਵੀ ਕੁੱਟਿਆ ਗਿਆ ਉਸ ਤੋਂ ਬਾਅਦ ਨਿੱਕੇ ਨਿਆਣੇ ਨੂੰ ਵੀ ਕੁੱਟਿਆ ਗਿਆ ਬਿਲਕੁਲ ਦੋਸਤੋ ਨਿੱਕੀ ਜੀ ਕੁੜੀਆਂ ਜਿੰਨੂੰ ਕੀ ਕੁੱਟਿਆ ਗਿਆ ਪੁਲਿਸ ਵਾਲਿਆਂ ਵੱਲੋਂ ਬਖਸ਼ਾ ਕਿਸੇ ਨੂੰ ਨਹੀਂ ਗਿਆ ਸੋ ਦੇਖ ਸਕਦੇ ਹੋ ਕਿ ਨਿੱਕੀ ਜੀ ਮੇਰੇ ਕਹਿੰਦਾ 7-8 ਸਾਲ ਦੀਆਂ ਨੂੰ ਵੀ ਮਾਰਿਆ ਇਹਦਾ ਇਹ ਕੁੜੀਆਂ ਨੇ ਆਪਣੇ ਮੂੰਹ ਗਿਆ ਉਹਨਾਂ ਨੂੰ ਮਕਾਇਦਾ ਇਹਨੇ ਗੁੜੀਆਂ ਨੂੰ ਤੁਹਾਡੇ ਦੇ ਵੀ ਹੱਥ ਵਗੈਰਾ ਚੱਕਿਆ ਗਿਆ ਤੁਸੀਂ ਛੁੜਾਨ ਲਿਆ ਸੀ ਉਹਨਾਂ ਨੂੰ ਨਹੀਂ ਮੈਂ ਫੋਨ ਫੜਿਆ ਹੋਇਆ ਸੀ ਮੇਰੇ ਹੱਥੋਂ ਫੋਨ ਖਿੱਚ ਕੇ ਲੈ ਗਿਆ ਤੁਹਾਡੇ ਨਾਲ ਹੱਥਾਪਾਈ ਕੀਤੀ ਗਈ ਹੈ ਹਾਂ ਜੀ ਡੇਡਿਸ ਪੁਲਸ ਸੀਗੀ ਉੱਥੇ ਇਸ ਟਾਈਮ ਕੋਈ ਨਹੀਂ ਲੈਡਿਸ ਪੁਲਸ ਨਹੀਂ ਸੀਗੀ ਲੈਡਿਸ ਪੁਲਸ ਨਾਲ ਹੁੰਦਾ ਹੋਇਆ ਵੀ ਲੈਡਿਸ ਨੂੰ ਕੋਈ ਹੱਥ ਨਹੀਂ ਪਾ ਸਕਦਾ ਹਾਂ ਜੀ ਤੁਹਾਨੂੰ ਨਾਲ ਹੱਥਾਪਾਈ ਵੀ ਕੀਤੀ ਗਈ ਹਾਂ ਹਾਂ ਜੀ ਮੇਰੀ ਗੁੜੀਆਂ ਦਾ ਵੀ ਗਲਾ ਕੁੱਟਿਆ ਮੇਰੀ ਆ ਗੁੜੀਆਂ ਨੂੰ ਵੀ ਧੱਕਾ ਮਾਰਿਆ ਅਨੇਕਾਂ ਕਹਾਂ ਵੀ ਮੈਂ ਗੁੜੀਆਂ ਐ ਇੱਕ ਜਿੰਨਾ ਛੋਟੀ ਜੀ ਗੱਲ ਹੋਰ ਕਹੂੰਗਾ ਬਈ ਬੇਨਤੀ ਇਹੀ ਐ ਵੀ ਦੇਖੋ ਉਹਨਾਂ ਦੇ ਘਰ ਦਾ ਜੀ ਹੈ ਉਹ ਥਾਣੇ ਲੈ ਕੇ ਚੱਕ ਕੇ ਬਿਨਾ ਕਿਸੇ ਸਬੂਤ ਤੋਂ ਬਿਨਾ ਕਿਸੇ ਗੁਨਾਹਾਂ ਤੋਂ ਠੀਕ ਹੈ ਹੁਣ ਉੱਥੇ ਪਤਾ ਨਹੀਂ ਉਹਨਾਂ ਨੂੰ ਮਾਰਦੇ ਪੇ ਕੁੱਟਦੇ ਪੇ ਨੋਬਡੀ ਨੋਸ ਭਾਜੀ ਇੱਥੇ ਹੀ ਤੁਸੀਂ ਕਹਿੰਦੇ ਕਾਫੀ ਕੁੱਟਿਆ ਤੁਹਾਨੂੰ ਲੱਗਦਾ ਉੱਥੇ ਬਖਸ਼ਣਗੇ ਨਹੀਂ ਨਹੀਂ ਭਾਜੀ ਹੁਣ ਇਹ ਉਹ ਤਾਂ ਅੱਖਾਂ ਸਾਹਮਣੇ ਕਰਗੇ ਨਾ ਜੀ ਠੀਕ ਹੈ ਅੱਖਾਂ ਸਾਹਮਣੇ ਕਰਗੇ ਹੁਣ ਜੇ ਮੰਨ ਲਓ ਅੱਖਾਂ ਉਹਲੇ ਉਹ ਕੁਝ ਕਰ ਦੇਣ ਕੌਣ ਜ਼ਿੰਮੇਵਾਰ ਹੈ ਬਿਲਕੁਲ ਵਰਦੀ ਵਾਲੇ ਨੂੰ ਹੱਤਪਾਦੋ ਤੇ ਵੱਖਰੇ ਪਰਚੇ ਪਾ ਦਿੰਦੇ ਆ ਜੀ ਠੀਕ ਹੈ ਕਿ ਨਹੀਂ ਗੱਲ ਕਰ ਦੋ ਤਾਂ ਕਿੱਤੇ ਬੰਦਾ ਇਤਬਾਰ ਕਿੱਤੇ ਕਰੇ ਜੇ ਮੰਨ ਲਓ ਵਰਦੀ ਵਾਲੇ ਹੀ ਆ ਕੰਮ ਕਰਦੇ ਪਏ ਆ ਠੀਕ ਹੈ ਅਸੀਂ ਕਹਿ ਦਿੰਦੇ ਆ ਵੀ ਪਬਲਿਕ ਸਰਵੰਟ ਆ ਪੁਲਿਸ ਠੀਕ ਹੈ ਪਬਲਿਕ ਸਰਵੰਟ ਹੋ ਗਏ ਜੇ ਪਬਲਿਕ ਨਾਲ ਧੱਕਾ ਹੋ ਰਿਹਾ ਤੇ ਫਿਰ ਅਸੀਂ ਕਿੱਤੇ ਇਤਬਾਰ ਕਰੀਏ ਤੁਸੀਂ ਦੱਸ ਜੇ ਰਖਵਾਲੇ ਹੀ ਜੇਕਰ ਕਾਨੂੰਨ ਨੂੰ ਤੋੜਨ ਲੱਗ ਪੈਣ ਤਾਂ ਆਮ ਲੋਕ ਕੀ ਕਰਨਗੇ ਹਾਂ ਆਬੀਸੀ ਗੱਲ ਆ ਨਾ ਬਾਜੀ ਬੰਦਾ ਕਿਨੂੰ ਜਾ ਕੇ ਆਪਣੀ ਤਰਖਾਸ ਦਊਗਾ ਕਿਨੂੰ ਜਾ ਕੇ ਕਹੂਗਾ ਵੀ ਯਾਰ ਮੈਨੂੰ ਮੁਸੀਬਤ ਆ ਮੈਂ ਪ੍ਰੋਬਲਮ ਚ ਠੀਕ ਹੈ ਤਾਂ ਪੁਲਸੀਆ ਸ਼ਰੇਆਮ ਕਰਦੇ ਪਏ ਉਹ ਨਿੱਕੀਆਂ ਕੁੜੀਆਂ ਜਿਨ੍ਹਾਂ ਨੂੰ ਬੇਰਹਿਮੀ ਨਾਲ ਕੁੱਟਿਆ ਗਿਆ ਮਾਰਿਆ ਗਿਆ ਹੱਥਾਪਾਈ ਕੀਤੀ ਗਈ ਹੈ ਜਿਸ ਤੋਂ ਬਾਅਦ આરોਪ ਨੇ ਕਿ ਪੁਲਿਸ ਵਾਲਿਆਂ ਨੇ ਲੇਡੀਜ਼ ਦਾ ਫੋਨ ਵੀ ਖੋ ਕੇ ਥਾਣੇ ਲੈ ਗਏ ਨੇ ਸੋ ਕਿਸ਼ਨਾਲਾਲ ਜੀ ਕਿਵੇਂ ਦੇਖਦੇ ਹੋ ਕਾਨੂੰਨ ਵਿਵਸਥਾ ਰਾਮਾ ਮੰਡੀ ਥਾਣਾ ਜਲੰਧਰ ਨੇ ਆਇਆ ਕਿ ਕਾਨੂੰਨ ਵਿਵਸਥਾ ਦੀਆਂ ਅੱਜ ਧੱਜੀਆਂ ਉਡੀਆਂ ਐ ਛੋਟੇ ਛੋਟੇ ਬੱਚੇ ਬਿਰਲਾਪ ਕਰ ਰਹੇ ਆ ਜਦੋਂ ਮੈਂ ਮੈਂ ਕਿਤੇ ਬੈਠਾ ਸੀ ਮੇਰੇ ਮਹੱਲੇ ਦੇ ਸਾਥੀ ਆ ਉਹਨਾਂ ਨੂੰ ਮੈਨੂੰ ਫੋਨ ਆਇਆ ਕਿ ਕਿਸ਼ਨਾਲਾਲ ਜੀ ਇੱਥੇ ਆਇਆ ਅਤਿਆਚਾਰ ਹੋਇਆ ਅਸੀਂ ਆਏ ਆ ਉਹ ਯਾਰ ਐਡਾ ਅਤਿਆਚਾਰ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਤੁਸੀਂ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਮਾਸੂਮ ਬੱਚਿਆਂ ਨੂੰ ਕੁੱਟਣ ਦਾ ਮੈਂ ਇਹਨਾਂ ਨੂੰ ਨਾਲ ਲੈ ਕੇ ਮੈਂ ਇਲਾਕਾ ਦੇ ਵਸਨੀਕਾਂ ਨੂੰ ਕਮਿਸ਼ਨਰ ਸਾਹਿਬ ਦੇ ਸਾਹਦੇ ਬਾਹਰ ਬੈਠਾਂਗੇ ਤਾਂ ਕਿ ਕਿਸੇ ਨੂੰ ਇਨਸਾਫ਼ ਮਿਲ ਸਕੇ ਬਿਲਕੁਲ ਦੋਸਤੋ ਰਾਮਾ ਮੰਡੀ ਥਾਣੇ ਦੇ ਕੰਮ ਦੇਖ ਲਓ ਕਿ ਸ਼ਹਿਰਿਆਮਾ ਗਰੀਬ ਪਰਿਵਾਰਾਂ ਨਾਲ ਧੱਕਾ ਕੀਤਾ ਗਿਆ ਹੈ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜਲੰਧਰ ਦੇ ਜਿੱਥੇ ਰਾਮਾ ਮੰਡੀ ਥਾਣੇ ਅਧੀਨ ਪੈਂਦੇ ਜਿੱਥੇ ਲੱਦੇ ਵਾਲੀ ਪੈਂਦਾ ਲਾਡੋਲੀ ਪੈਂਦਾ ਇਹ ਲੱਦੇ ਵਾਲੀ ਲੱਦੇ ਵਾਲੀ ਯੂਨੀਵਰਸਿਟੀ ਕੈਂਪਸ ਦੇ ਲਾਗੇ ਨਾ ਲੱਦੇ ਵਾਲੀ ਯੂਨੀਵਰਸਿਟੀ ਦੇ ਲਾਗੇ ਦੇਖੋ ਸ਼ਹਿਰਿਆਮ ਪੰਜਾਬ ਪੁਲ ਦੇਖ ਲਾ ਸੋ ਕਿਹੜੀ ਸੀ ਸਾਡੀ ਉਹ ਲੱਗੀ ਉਹ ਲੱਗੀ ਹੈ ਜੀ ਉਹ ਕਿੱਥੇ ਅੰਦਰ ਲੱਗੀ ਬੜੀ ਬਿਲਕੁਲ ਦੋਸਤੋ ਦੇਖ ਸਕਦੇ ਹੋ ਇੱਥੇ ਹੀ ਲੱਗਦੀ ਅੱਗੇ ਵੀ ਬਿਲਕੁਲ ਦੋਸਤੋ ਦੇਖ ਸਕਦੇ ਹੋ ਕਿ ਨਿੱਕਾ ਜਿਹਾ ਸਬਜ਼ੀ ਦਾ ਠੇਲਾ ਹੈ ਜਿਹੜਾ ਕਿ ਆਪਣਾ ਰੋਜ਼ਗਾਰ ਚਲਾ ਨਹੀਂ ਨਿੱਕਾ ਜਿਹਾ ਠੇਲਾ ਲਗਾਇਆ ਗਿਆ ਗਰੀਬ ਪਰਿਵਾਰ ਵੱਲੋਂ ਸੋ ਰੋਡ ਤੋਂ ਕਿੰਨੀ ਵਿੱਚ ਸੋ ਰੋਡ ਤੋਂ ਦੇਖ ਸਕਦੇ ਹੋ ਕਿ ਕਾਫੀ ਕਟੋ-ਕਟ ਦਾ 15 ਫੁੱਟ ਰੋਡ ਤੋਂ ਅੰਦਰ ਹੋਏਗੀ ਲੇਕਿਨ ਪੰਜਾਬ ਪੁਲਿਸ ਨੂੰ ਇਹ ਵੀ ਗੁਵਾਰਾ ਨਹੀਂ ਕਿ ਬੰਦਾ ਕੋਈ ਗਰੀਬ ਬੰਦਾ ਰੋਟੀ ਖਵਾ ਕੇ ਖਾ ਸਕੇ ਛੋਟਾ ਹੀ ਆ ਰੇੜੀ ਲਗਾ ਕੇ ਬੰਦਾ ਕਮਾਂਦਾ ਹੈ ਲੇਕਿਨ ਪੰਜਾਬ ਪੁਲਿਸ ਵੱਲੋਂ ਇਹਨਾਂ ਨਾਲ ਟੱਕਾ ਕੀਤਾ ਜਾਂਦਾ ਹੈ ਸ਼ਰਮ ਤਸਵੀਰਾਂ ਦੇਖੋ ਹੈਰਾਨ ਕਰ ਦੇਣ ਮਿਲਿਆ ਜਲੰਧਰ ਤੋਂ ਸਾਹਮਣੇ ਆਈਆਂ ਨੇ ਜਿੱਥੇ ਕੀ ਰਾਮਾ ਮੰਡੀ ਥਾਣੇ ਦੇ ਪੁਲਿਸ ਵਾਲੇ ਨੇ ਕੁਝ ਕਰਮਚਾਰੀ ਸੀ ਅਧਿਕਾਰੀ ਸੀ ਜਿਨ੍ਹਾਂ ਨੇ ਗਰੀ ਪਰਿਵਾਰ ਨਾਲ ਧੱਕਾ ਕੀਤਾ ਇਥੇ ਫੋਨ ਵੀ ਖੋਕੇ ਲੈ ਗਏ ਨੇ ਤੇ ਲੇਡੀਜ਼ ਦੀ ਕੁੱਟਮਾਰ ਕੀਤੀ ਹੈ ਜਿਸ ਤੋਂ ਬਾਅਦ ਜੋ ਸਬਜੀ ਵੇਚਣ ਵਾਲਾ ਬੰਦਾ ਹੈ ਉਸ ਨੂੰ ਵੀ ਥਾਣੇ ਲੈ ਕੇ ਗਏ ਨੇ ਤੁਹਾਨੂੰ ਕੀ ਲੱਗਦਾ ਕਿ ਪੁਲਿਸ ਵਾਲੇ ਉੱਥੇ ਲੈ ਗਏ ਨੇ ਤੁਹਾਨੂੰ ਕੋਈ ਸ਼ੰਕਾ ਵਗੈਰਾ ਹੈਗੀ ਕਿ ਉੱਥੇ ਕੋਈ ਕੁੱਟਮਾਰ ਵਗੈਰਾ ਕਰ ਸਕਦੇ ਨੇ ਪੁਲਿਸ ਵਾਲੇ ਹਾਂਜੀ ਉਹ ਕਰ ਸਕਦੇ ਨੇ ਕੁੱਟਮਾਰ ਜੀ ਤੁਹਾਨੂੰ ਕਾਹਨੂੰ ਸਾਹਮਣੇ ਨਹੀਂ ਜੇ ਉਹਨਾਂ ਨੇ ਸਾਡੇ ਸਾਹਮਣੇ ਨਹੀਂ ਕਰਦੇ ਤੇ ਉੱਥੇ ਵੀ ਕਰਦੇ ਹਉਣਿਆ ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਮੇਰੀ ਕੁੜੀਆਂ ਨਾਲ ਮੇਰੇ ਤੇ ਮੇਰੀ ਕੁੜੀਆਂ ਦਾ ਕੀ ਬਣੂਗਾ ਅਸੀਂ ਕਿਹਦੇ ਸਿਰ ਤੇ ਬੈਠਾਂ ਜੇ ਪੰਜਾਬ ਪੁਲਿਸ ਧੱਕਾ ਕਰ ਲਵੇ ਲੋਕਾਂ ਕਰਾਂਗੇ ਫਿਰ ਅਸੀਂ ਉਹਨਾਂ ਨੂੰ ਹੱਥ ਜੋੜੀ ਜੰਨੇ ਵੀ ਇਹਨਾਂ ਨੂੰ ਛੱਡ ਦਿਓ ਛੱਡ ਦਿਓ ਨਹੀਂ ਛੱਡ ਦੇਵੇ ਕਹਿੰਦੇ ਇਹਨਾਂ ਨੂੰ ਇਹਨੂੰ ਅੱਜ ਅਸੀਂ ਸਭ ਕੁਝ ਸਿਖਾਣਾ ਸਿਖਾਣਾ ਕਰਨੀਆਂ ਕਰਨੀਆਂ ਗਾਲਾਂ ਕੱਢ ਰਹੇ ਸੀ ਕੋਣ ਸੀ ਨਾ ਬੰਨ ਕੇ ਲੈ ਆ ਹੁੰਦਾ ਅੱਛਾ ਜੀ ਰੱਸੀ ਕੱਢਣ ਡਿਆ ਸੀ ਕਹਿੰਦੇ ਰੱਸੀ ਕੱਢੋ ਇਹਨਾਂ ਨੂੰ ਬੰਨ ਕੇ ਤੇ ਲੈ ਕੇ ਜਾਈਏ ਥਾਣੇ ਨਹੀਂ ਤੁਸੀਂ ਤਾਂ ਇੱਕ ਗਰੀਬ ਪਰਿਵਾਰ ਤੋਂ ਜਿਹਦਾ ਸਬਜ਼ੀ ਵੇਚਣ ਵਾਲੇ ਸੀਗੇ ਨੋਰਮਲ ਸਬਜ਼ੀ ਵੇਚਣ ਵਾਲਾ ਤੱਕਾ ਜੀ ਹਾਂ ਵਿਸ਼ੇਕਲ ਸਹੀ ਨਹੀਂ ਹੈ ਕਿਉਂਕਿ ਪੂਰੇ ਪੰਜਾਬ ਪਰ ਜੋ ਇੱਕ ਵਾਸੇ ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਲੋਕਾਂ ਨੂੰ ਰੋਜ਼ਗਾਰ ਦੇਣਾ ਹੈ ਹਾਂਜੀ ਦੂਜੇ ਪਾਸੇ ਜਿਹੜਾ ਬੰਦਾ ਕਮਾਈ ਕਰਕੇ ਮਿਹਨਤ ਕਰਕੇ ਖਾ ਰਿਹਾ ਉਹਨੂੰ ਖਾਣ ਵੀ ਨਹੀਂ ਦਿੱਤਾ ਜਾ ਰਿਹਾ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰਦਾ ਮੈਨੂੰ ਅਜ ਇਤਿਹਾਸ 30 35 ਸਾਲ ਹੋ ਗਏ ਆ ਸਾਰੀਆਂ ਰਾਜਨੀਤੀ ਪਾਰਟੀਆਂ ਦਾ ਮੈਂ ਕੰਮ ਦੇਖ ਲਿਆ ਔਰ ਪੰਜਾਬ ਚ ਪਿਛਲੀਆਂ ਰਾਜਨੀਤੀ ਪਾਰਟੀਆਂ ਖਤਮ ਇਸ ਕਰਕੇ ਹੋਈਆਂ ਪੁਲਿਸ ਜ਼ੁਲਮ ਕਰਦੀ ਲੋਕਾਂ ਨਾਲ ਮੈਂ ਜ਼ੁਲਮਾਂ ਦੇ ਖਿਲਾਫ ਲੜਾਈ ਲੜ ਰਿਹਾ ਮੈਨੂੰ ਕੋਈ ਪਾਰਟੀ ਪੋਟੀ ਦਾ ਸਿਸਟਮ ਨਹੀਂ ਹੈ ਮੈਨੂੰ ਪਤਾ ਮੈਂ ਜਿਹਦੇ ਨਾਲ ਵੀ ਗਰੀਬ ਵਿ ਦੇ ਉਤੇ ਭਗਵੰਤ ਮਾਨ ਜੀ ਤੁਸੀਂ ਐਕਸ਼ਨ ਕਰਦੇ ਹੋ ਔਰ ਸਸਪੈਂਡ ਡਿਸਮਿਸ ਨਹੀਂ ਕਰਦੇ ਔਰ ਤੁਹਾਡੀਆਂ ਜਬਾਨ ਤਾਂ ਜਬ ਤੱਕ ਅੰਦੋਲਨ ਖੜਾ ਕਰਾਂਗੇ ਤੁਹਾਡੇ ਪੰਜਾਬ ਪੁਲਿਸ ਦੇ ਖਿਲਾਫ ਪੰਜਾਬ ਪੁਲਿਸ ਦੇ ਖਿਲਾਫ ਅੰਦੋਲਨ ਖੜਾਗਾ ਇਹ ਕਮਿਸ਼ਨਰ ਮੈਡਮ ਫੋਨ ਨਹੀਂ ਚੱਕਰੇ ਐਸਪੀ ਮੈਡਮ ਨੂੰ ਫੋਨ ਕੀਤਾ ਹੁਣ ਆਇਆ ਕਮਿਸ਼ਨਰ ਸਾਹਿਬ ਦੇ ਪੀਏ ਦਾ ਫੋਨ ਆਇਆ ਕਿ ਮੈਂ ਕਹਿੰਦਾ ਅਸੀਂ ਤੁਹਾਡੇ ਘਰ ਦੇ ਬਾਹਰ ਆ ਰਹੇ ਹਾਂ ਮੇਰੇ ਨਿਗਾਹ ਦੀ ਗੱਲ ਲਿਆਏ ਤੁਸੀਂ ਕਮਿਸ਼ਨਰ ਸਾਹਿਬ ਦੇ ਪੀਏ ਨਾਲ ਹੁਣ ਫੋਨ ਆਇਆ ਕਿ ਦੱਸੋ ਸ਼ਰਮਾ ਜੀ ਮੈਂ ਕਹਿੰਦਾ ਮੈਂ ਘਰ ਦੇ ਬਾਹਰ ਹੀ ਆ ਰਿਹਾ ਹਾਂ ਤੇ ਤਰੀ ਮਿਸ਼ਾ ਕੇ ਰਾਤ ਨੂੰ ਪਟਾਂਗਾ ਮੈ ਸ਼ਰਮ ਕਰਾ ਸਰਕਾਰ ਸ਼ਰਮ ਕਰੇ ਅਧਦੀ ਪੁਲਿਸ ਲੋਕਾਂ ਦੇ ਅਤਿਆਚਾਰ ਕਰਨ ਵਾਲੀ ਇੱਕ ਪਾਸੇ ਨਸ਼ਿਆਂ ਦੇ ਵਿਰੁੱਧ ਜੁੱਦ ਕਿਹੜਾ ਜੁੱਦ ਹੈ ਇਹ ਜੁੱਦ ਆਪ ਹੀ ਚਲਾਇਆ ਹੈ ਇਹਨਾਂ ਨੇ ਇਹ ਪੰਜਾਬ ਨੂੰ ਤਬਾਹ ਕਰਤਾ ਇਹਨਾਂ ਨੇ ਫੜ ਕੇ ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਮਿਹਨਤ ਮਜ਼ਦੂਰੀ ਕਰ ਰਹੇ ਆ ਉਹਨਾਂ 'ਤੇ ਜ਼ੁਲਮ ਕਰੋਗੇ ਤੀ ਹੂੰ ਥਾਣੇ ਵਾਲ ਦੀ ਵੀ ਕੋਈ ਰੁਕ ਕੀਤਾ ਜਾਵੇਗਾ ਤਾਂ ਅਸੀਂ ਕਮਿਸ਼ਨਰ ਆਫਿਸ ਕਮਿਸ਼ਨਰ ਦੇ ਘਰ ਦੇ ਬਾਹਰ ਜਾਵਾਂਗੇ ਥਾਣੇ ਨਹੀਂ ਜਾਵਾਂਗੇ ਕਮਿਸ਼ਨਰ ਸਾਹਿਬ ਨੂੰ ਕਵਾਂਗੇ ਕਿ ਉਹ ਤੇ ਕਾਰਵਾਈ ਕਰੋ ਇਹ ਇਲਾਕੇ ਦੇ ਮੇਰੇ ਭਾਈਆਂ ਨੂੰ ਕਵਾਂਗਾ ਇਹਨਾਂ ਦੇ ਨਾਲ ਖੜ੍ਹੋ ਸਾਰੇ ਖੜ੍ਹੇ ਸਾਰੇ ਨਾਲ ਚੱਲੋ ਮੈਂ ਸ਼ਹਿਰ ਵਾਸੀ ਦੱਸੋ ਭਾਣ ਜੀ ਤੁਹਾਡੇ ਹਸਬੰਦ ਕੀ ਕਰ ਰਹੇ ਦੱਸੋ ਜਵਾਨੀ ਮਾਦਰਾ ਕੀ ਹੋਇਆ ਪੂਰੀ ਗੱਲਬਾਤ ਕੀ ਹੋਈ ਡਿਟੇਲ ਨਾਲ ਦੱਸੋ ਸਾਰਾ ਅਸੀਂ ਈ ਰਿਕਸ਼ਾ ਤੇ ਗੱਡੀ 'ਚ ਸਬਜ਼ੀ ਵੇਚਦੇ ਆਂ ਠੀਕ ਹੈ ਜੀ ਤੇ ਉਹ ਸਪੀਕਰ ਲਾਇਆ ਹੋਇਆ ਸੀਗਾ ਕਿ ਐ ਪੀਸੀਆਰ ਵਾਲੇ ਆਏ ਉਹਨਾਂ ਨੇ ਨਾ ਗੱਡੀ ਵਿੱਚ ਪਾ ਕੇ ਇਹਨਾਂ ਨੂੰ ਕੁੱਟ ਰਹੇ ਸੀ ਵੀ ਸਪੀਕਰ ਬੰਦ ਕਰ ਦੋ ਵੀ ਤੁਸੀਂ ਅਸੀਂ ਉਹਨਾਂ ਨੂੰ ਹੱਥ ਵੀ ਜੜੇ ਹੱਥਾਂ ਬਾਈ ਕੀਤੀ ਤੁਹਾਡੇ ਨਾਲ ਹਾਂ ਜੀ ਹਾਂ ਤੇ ਤੁਹਾਡੇ ਹਸਬੰਡ ਕਿੱਥੇ ਨੇ ਹਸਬੰਡ ਨੂੰ ਥਾਣੀ ਲੈ ਗਏ ਹੋਏ ਆ ਥਾਣੀ ਲੈ ਕੇ ਜਾ ਚਾਹੇ ਹਾਂ ਜੀ ਹਾਂ ਜੀ ਅੱਛਾ ਜੀ ਐਸਾ ਚੋ ਐਸੇ ਐਸਾ ਜੋ ਨੇ ਕਿਹਾ ਮੈਂ ਐਸਾ ਚੋ ਤੁਸੀਂ ਜੋ ਕਰਨਾ ਕਰ ਲਓ ਮੇਰੀ ਕੁੜੀਆ ਦਾ ਗਲਾ ਘੋਟਿਆ ਮੇਰੀ ਐ ਕੁੜੀਆ ਵਾ ਇਹਨੂੰ ਵੀ ਹੱਥ ਪਾਇਆ ਉਹਨਾਂ ਨੇ ਤਾਂ ਕੰਮ ਆ ਰਿਹਾ ਜ਼ੋਰ ਦੀ ਮੇਰੇ ਨਹੀਂ ਮਸਲਾ ਸ਼ੁਰੂ ਤੋਂ ਕਿਉਂ ਆਇਆ ਤਾਂ ਢੀਲਾ ਆਪਣਾ ਸਬਜ਼ੀ ਵੇਚ ਰਹੇ ਸੀਗੇ ਛੋਟਾ ਜਿਹਾ ਸਪੀਕਰ ਹੁੰਦਾ ਵੇ ਸਬਜ਼ੀ ਵੇਚਣ ਵਾਲੇ ਦੇ ਨਾਲ ਉਹਦੇ ਗੱਲੋਂ ਪੜਕ ਗਏ ਹਾਂਜੀ ਉਹੀ ਕਹਿੰਦੇ ਬੰਦ ਕਰੋ ਸਪੀਕਰ ਜੇਕਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ ਫਿਰ ਅਸੀਂ ਕੁਝ ਵੀ ਨਹੀਂ ਕੀਤਾ ਸੀ ਉਹਨਾਂ ਨੂੰ ਹੱਥ ਜੋੜੀ ਜੰਨੇ ਵੀ ਇਹਨਾਂ ਨੂੰ ਛੱਡ ਦਿਓ ਛੱਡ ਦਿਓ ਨਹੀਂ ਛੱਡ ਦੇਵੇ ਕਹਿੰਦੇ ਇਹਨਾਂ ਨੂੰ ਇਹਨੂੰ ਅੱਜ ਅਸੀਂ ਸਭ ਕੁਝ ਸਿਖਾਣਾ ਸਿਖਾਣਾ ਗੱਦੀਆਂ ਗੱਦੀਆਂ ਗਾਲਾਂ ਕੱਢ ਰਹੇ ਸੀ ਕੋਈ ਰੱਸੀ ਨਾ ਬੰਨ ਕੇ ਲੈ ਆ ਹੁੰਦਾ ਅੱਛਾ ਜੀ ਰੱਸੀ ਕੱਢਣ ਦੇ ਸੀ ਕਹਿੰਦੇ ਰੱਸੀ ਕੱਢੋ ਇਹਨਾਂ ਨੂੰ ਬੰਨ ਕੇ ਤੇ ਲੈ ਕੇ ਜਾਈਏ ਥਾਣੇ ਵਿਸ਼ੇਕਲ ਸਹੀ ਨਹੀਂ ਹੈ ਕਿਉਂਕਿ ਪੂਰੇ ਪੰਜਾਬ ਪਰ ਦੇ ਇੱਕ ਵਾਰ ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਲੋਕਾਂ ਨੂੰ ਰੋਜ਼ਗਾਰ ਦੇਣਾ ਹੈ। ਹਾਂਜੀ। ਦੂਜੇ ਪਾਸੇ ਜਿਹੜਾ ਬੰਦਾ ਕਮਾਈ ਕਰਕੇ ਮਿਹਨਤ ਕਰਕੇ ਖਾ ਰਿਹਾ ਉਹਨੂੰ ਖਾਣ ਵੀ ਨਹੀਂ ਦਿੱਤਾ ਜਾ ਰਿਹਾ। ਹਾਂਜੀ ਹਾਂਜੀ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਅਸੀਂ ਇਹ ਕਹਿ ਰਹੇ ਹਾਂ ਵੀ ਸਾਡੇ ਨਾਲ ਨਿਆਂ ਹੋਣਾ ਚਾਹੀਦਾ। ਨਿਆਂ ਨਹੀਂ ਹੋਣਾ ਚਾਹੀਦਾ ਸਾਡੇ ਆ ਅਸੀਂ ਆ ਸਾਡੇ ਜਗ੍ਹਾ ਹੋਰ ਵੀ ਕੋਈ ਹੋਏਗਾ ਉਹਨੂੰ ਹੀ ਮਾਰਕੁੱਟ ਕਰਨਗੇ ਫੇ ਕੀ ਫਾਇਦਾ ਹੈਗਾ? ਤੁਹਾਨੂੰ ਵਾਰਨਿੰਗ ਵਾਰਾਂ ਦਿੱਤੀ ਸੀ ਕਿ ਇਸ ਤੋਂ ਪਹਿਲਾਂ ਪੁਲਿਸ ਵਾਲਿਆਂ ਨੇ ਕੋਈ ਅੱਮੀ 1.5 ਮਹੀਨਾ ਪਹਿਲਾਂ ਦਿੱਤੀ ਸੀ ਨਾਲ ਇੱਕ ਵਾਰੀ ਉਦੋਂ ਹੀ ਕਹਿ ਕੇ ਗਏ ਸੀ ਵੀ ਥ ਕੁੰਦਕ ਕੱਢ ਕੇ ਗਏ ਦੇਖੋ ਮੇਰੀ ਪ੍ਰਾਰਥਨਾ ਹੈ ਮੈਂ ਕਹਿੰਦਾ ਸਪੀਕਰ ਵੀ ਲੱਗਾ ਹੋਏਗਾ ਕੋਈ ਸਪੀਕਰ ਤੇ ਕੋ ਗਲਤ ਕੰਮ ਨਹੀਂ ਕਰਦੇ ਇੱਕ ਮਜ਼ਦੂਰੀ ਕਰਦੇ ਪਏ ਆ ਉਹ ਰੋਜ਼ਗਾਰ ਕਮਾਰੇ ਆਪਣਾ ਇਹ ਸਰਕਾਰ ਤਾਂ ਕੋਈ ਰੋਜ਼ਗਾਰ ਦਿੱਤਿਆ ਨਹੀਂ ਪਿਛਲੀਆਂ ਵੀ ਸਰਕਾਰਾਂ ਨੇ ਪੰਜਾਬ ਦਾ ਪੱਠਾ ਵੜਾਤਾ ਇਹ ਕਿਹੜਾ ਜੁੱਧ ਲੜ ਰਹੀ ਹੈ ਸਰਕਾਰ ਇਹ ਭਗਵੰਤ ਮਾਨ ਜੀ ਅਗਰ ਤੁਹਾਨੂੰ ਇਹ ਪਿਆਰ ਹੈ ਛੋਟੇ ਛੋਟੇ ਧੀਆਂ ਦੇ ਨਾਲ ਪਿਆਰ ਹੈ ਇਹ ਤੁਰੰਤ ਅਫਸਰਾਂ ਨੂੰ ਡਿਸਮਿਸ ਕਰੋ ਨੇ ਤਾਂ ਪੰਜਾਬ ਦੇ ਅੰਦਰ ਪਿਛਲੀਆਂ ਸਰਕਾਰਾਂ ਦਾ ਖਾਤਮਾ ਬਹਰ ਹਰ ਬੰਚ ਤੋਂ ਕਹਿੰਨਾ 70% ਪੰਜਾਬ ਦੀ ਪੁਲਿਸ ਲੋਕਾਂ ਨਾਲ ਅਤਿਆਚਾਰ ਕਰਦੀ ਹੈ ਧੱਕੇਸ਼ਾਹੀ ਕਰਦੀ ਹੈ ਔਰ ਜ਼ੁਲਮ ਕਰਦੀ ਹੈ ਜਦੋਂ ਜ਼ੁਲਮ ਨਹੀਂ ਹਟਣਗੇ ਔਰ ਲੋਕ ਉਹਦਾ ਜਵਾਬ ਦੇਣਗੇ ਜਵਾਬ ਦੇਣਗੇ ਭਗਵੰਤ ਮਾਨ ਜੀ ਤੁਹਾਨੂੰ ਤੁਹਾਡੀਆਂ ਜਮਾਨਤਾਂ ਜਬਤ ਹੋਣਗੀਆਂ ਇਹ ਤਿੰਨਾਂ ਸਾਲਾਂ ਦੇ ਦੌਰਾਨ ਜਿੰਨੇ ਪੰਜਾਬ 'ਚ ਜ਼ੁਲਮ ਹੋਏ ਨੇ ਜਿੰਨੀਆਂ ਤੱਕੇਸ਼ਾਈਆਂ ਹੋਈਆਂ ਐ ਇਹ ਪੁਲਿਸ ਨੇ ਕੀਤੀਆਂ ਤੁਹਾਡੇ ਜਿਹੜਾ ਆਪਣਾ ਫੋਨ ਵਗੈਰਾ ਵੀ ਖੋਇਆ ਗਿਆ ਕਹਿ ਰਹੇ ਹਾਂਜੀ ਐ ਸੱਚੇ ਸਾਡੇ ਹਰ ਤੋਂ ਫੋਨ ਖੋ ਕੇ ਲੈ ਗਿਆ ਇਹ ਗੁੜੀਆਂ ਮੇਰੀ ਨੇ ਵੀ ਫੋਨ ਫੜਿਆ ਹੋਇਆ ਸੀ ਤੇ ਉਹਦਾ ਤਾਂ ਹੀ ਗੱਲਾ ਕੋਟੇ ਫੋਨ ਫੋਨ ਦਾ ਕਿਸੇ ਦਾ ਬਣਦਾ ਨਹੀਂ ਇਹਦੀ ਕਰਕੇ ਕਿਸੇ ਦੇ ਪ੍ਰਾਈਵੇਟ ਫੋਟੋਆਂ ਹੁੰਦੀਆਂ ਪਰਸਨਲ ਫੋਟੋਆਂ ਹੁੰਦੀਆਂ ਉਹ ਤੁਹਾਡਾ ਫੋਨ ਖੋਇਆ ਤੁਹਾਨੂੰ ਡਰ ਹੈ ਕਿ ਉੱਥੇ ਪ੍ਰਾਈਵੇਟ ਫੋਟੋਆਂ ਵਗੈਰਾ ਉਹ ਵੀ ਲੀਕ ਹੋ ਸਕਦੀਆਂ ਨੇ ਹਾਂਜੀ ਹੋ ਸਕਦੀ ਕੋਰਟ ਮਾ ਹੁੰਦੀਆਂ ਨੇ ਫੋਨ ਖੋਣ ਦਾ ਅਧਿਕਾਰ ਕਿਸੇ ਕੋ ਵੀ ਨਹੀਂ ਹੈ ਠੀਕ ਹੈ ਸੁਪਰੀਮ ਕੋਰਟ ਅਧਿਕਾਰ ਦਿੰਦਾ ਕਿ ਆਪਣਾ ਪ੍ਰਾਈਵੇਟ ਚੀਜ਼ਾਂ ਆਪ ਰੱਖ ਸਕਦੇ ਆ ਉਸ ਨੂੰ ਵੀ ਭਾਜੀ ਕਿਸ਼ਨ ਜੀ ਭਾਜੀ ਉਸ ਨੂੰ ਅਧਿਕਾਰ ਹੁੰਦਾ ਕਿਸੇ ਦਾ ਫੋਨ ਖੋਣ ਦਾ ਕਿਸ਼ਨ ਬਾਈ ਪੋਲਿਸ ਨੂੰ ਦਾ ਬਿਲਕੁਲ ਕਿਸੇ ਕੋ ਅਧਿਕਾਰ ਨਹੀਂ ਹੈ ਕਿਸੇ ਦਾ ਫੋਨ ਖੋਣ ਦਾ ਕੀ ਅਧਿਕਾਰ ਹੈ ਕਿਸੇ ਕੋ ਕੀ ਅਧਿਕਾਰ ਹੈ ਕਿਸੇ ਦਾ ਫੋਨ ਖੋਲਿਆ ਜਾਪੇ ਕਿ ਗਰੀਬ ਵਿਅਕਤੀ ਹੈ ਕੋਈ ਇਹਨਾਂ ਦੇ ਮਗਰ ਨਹੀਂ ਸਾਰਾ ਸਮਾਜ ਇਹਨਾਂ ਦੇ ਨਾਲ ਖੜਾ ਹੈ ਸਾਰਾ ਇਲਾਕਾ ਨਿਵਾਸੀ ਇਹਨਾਂ ਦੇ ਨਾਲ ਖੜੇ ਹੈ ਬਿਲਕੁਲ ਦੋਸਤੋ ਦੇਖ ਸਕਦੇ ਹੋ ਕਿ ਗਰੀਬ ਬੰਦੇ ਨਾਲ ਤੱਕਾ ਹੋਇਆ ਹੈ ਤਸਵੀਰਾਂ ਸਾਹਮਣੇ ਆ ਰਹੀ ਜਦੋਂ ਲੇਡੀਜ਼ ਦੇ ਉੱਤੇ ਹੱਥ ਪਾਇਆ ਜੀ ਮੇਲ ਕਾਂਸਟੇਬਲ ਹੈ ਮੇਲ ਆਫੀਸਰ ਹੈ ਕਿਹੜਾ ਲਾਅ ਹੈ ਜਿਹੜਾ ਇਹ ਕਹਿੰਦਾ ਵੀ ਤੁਸੀਂ ਮੇਲ ਕਾਂਸਟੇਬਲ ਜਾਂ ਮੇਲ ਆਫੀਸਰ ਜਿਹੜਾ ਹੈ ਉਹ ਲੇਡੀਜ਼ ਤੇ ਹੱਥ ਪਾਏਗਾ ਜਨਾਨੀ ਤੇ ਹੱਥ ਚੁੱਕ ਨਹੀਂ ਸਕਦਾ ਕੋਈ ਅਸੀਦਾ ਲਾਅ ਦਿੰਦੀ ਹੈ ਬਿਲਕੁਲ ਬਿਲਕੁਲ ਵੀ ਨਹੀਂ ਦਿੰਦੀ ਵੀ ਨਹੀਂ ਕਦੇ ਵੀ ਨਹੀਂ ਦਿੰਦੀ ਨਾ ਤੇ ਫਿਰ ਇੱਥੇ ਸਭ ਤੋਂ ਵੱਡੀ ਗੱਲ ਉਹ ਬੱਚੀ ਦੀ ਉਮਰ ਕੀ ਹੈ ਫੁੱਲ ਭਰ ਬੱਚਾ ਹੂੰ ਫੁੱਲ ਭਰ ਬੱਚਾ ਜਿਹੜੇ ਮੋਬਾਈਲ ਉੱਤੇ ਹੱਥ ਪਾਇਆ ਠੀਕ ਹੈ ਕਿ ਨਹੀਂ ਉਹ ਇੱਥੇ ਆਵੇ ਨਾ ਉਹ ਇੱਥੇ ਆਵੇ ਆ ਕੇ ਉਹਨੂੰ ਬਕਾਇਦਾ ਮਾਫੀ ਮੰਗਣੀ ਚਾਹੀਦੀ ਹੈ ਔਰ ਦੂਸਰਾ ਜੋ ਉਹਨਾਂ ਨੇ ਕੰਮ ਉਹਨਾਂ ਦਾ ਨੁਕਸਾਨ ਕੀਤਾ ਉਹਦੀ ਪਰਪਾਈ ਵੀ ਕਰਨੀ ਚਾਹੀਦੀ ਹੈ ਉਹਨਾਂ ਨੇ ਕੀ ਕੀ ਕੀਤਾ ਉਹ ਵੀ ਦੱਸ ਦਿਓ ਥੋੜਾ ਜਿਹਾ ਭਾਜੀ ਨੁਕਸਾਨ ਭਾਜੀ ਉਹਦੀ ਪਹਿਲੀ ਗੱਲ ਤੇ ਯਾਰ ਗੱਡੀ ਦੇ ਉੱਤੇ ਭੰਨਿਆ ਬੰਦੇ ਨੂੰ ਭੰਨਿਆ ਜਿਹੜੀ ਉਹ ਬੰਦੇ ਦੀ ਹੈਲਥ ਖਰਾਬ ਕਰ ਦਿੱਤੀ ਯਾਰ ਮੰਨ ਲਓ ਜੇ ਉਹ ਬੰਦਾ ਕਿਸੇ ਤਰੀਕੇ ਨਾਲ ਉਹਦਾ ਕੋਈ ਹੱਡ ਪੈਰ ਟੁੱਟ ਗਿਆ ਉਹ ਬੰਦਾ ਕਿਵੇਂ ਆਪਣਾ ਪਰਿਵਾਰ ਪਾਲੂਗਾ ਕਿਹੜਾ ਲਾਅ ਹੈ ਜਿਹੜਾ ਇਹ ਕਹਿੰਦਾ ਵੀ ਤੁਸੀਂ ਮੇਲ ਕਨਸਟੇਬਲ ਜਾਂ ਮੇਲ ਆਫੀਸਰ ਜਿਹੜਾ ਹੈ ਉਹ ਲੇਡੀਜ਼ ਤੇ ਹੱਥ ਪਾਏਗਾ ਜਨਾਨੀ ਤੇ ਬਿਲਕੁਲ ਵੀ ਨਹੀਂ ਦੋਦੀ ਵੀ ਨਹੀਂ ਕਦੇ ਵੀ ਨਹੀਂ ਦਿੰਦੀ ਨਾ ਤੇ ਫਿਰ ਇੱਥੇ ਸਭ ਤੋਂ ਵੱਡੀ ਗੱਲ ਉਹ ਬੱਚੀ ਦੀ ਉਮਰ ਕੀ ਹੈ ਕਰੋ ਐਟਾ ਦੇ ਪੁਲਿਸ ਅਫਸਰਾਂ ਨੂੰ ਡਿਸਕਸ ਕਰੋ ਜ਼ਿਲਹੰਦਰ ਦੇ ਅੰਦਰ ਮੈਂ ਹੁਣੇ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਔਰ ਕਮਿਸ਼ਨਰ ਸਾਹਿਬ ਦੇ ਘਰ ਬੈਠਾਂਗਾ ਔਰ ਜਦ ਤੱਕ ਸੱਚੋ ਤੇ ਕਾਰਵਾਈ ਨਹੀਂ ਤੱਕੇ ਉਠਾਉਣ ਗਣੀ ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ